ਹੋਰ ਦੱਸੋ ਭਾਈ ਸਾਹਿਬ, ਕਿਵੇਂ ਚੱਲਦਾ ਕੰਮ ਕਾਰ ਫਿਰ?
ਕੰਮ ਤਾਂ ਮੇਰਾ ਪੂਰਾ ਟੌਪ ਦਾ ਚੱਲਦਾ। ਪਰਸੋਂ ਨਿਮਰਤ ਖੈਰਾ ਤੇ ਅਰਜਨ ਢਿੱਲੋਂ ਆਈ ਸੀ ਮੇਰੇ ਲਈ ਦਵਾਈ ਲੈਣ, ਬਾਤ ਜੀ ਖਰਾਬ ਹੋ ਗਈ ਸੀ ਉਹਨਾਂ ਦੀ।
ਕੋਈ ਗਪੌੜ ਮਾਰੀ ਜਾਂਦਾ ਸਾਰਾ ਦਿਨ ਯਾਰ।
ਉਹ ਗਪੌੜ ਨਹੀਂ ਆ ਕਿਤੇ ਆਈਆਂ ਤੂੰ ਆ ਕੇ ਤਾਂ ਦੇਖੀ, ਦਵਾਈ ਲੈ ਕੇ ਦੇਖ ਇੱਕ ਵਾਰੀ, ਜੇ ਕੋਈ ਕੋਈ ਵੀ ਤੈਨੂੰ ਹੋਊਗਾ ਦੁੱਖ ਤੋਂ ਮਿੰਟਾਂ ਦੀ ਤੋੜ ਦੂੰ।
ਕਿੱਥੇ ਦੱਸਿਆ ਸੀ ਆਪਾਂ ਨੂੰ ਘਰ? ਆ ਅੱਗੇ ਜਾ ਕੇ ਗਲੀ ਦੱਸੀ ਸੀ ਆਪਾਂ ਨੂੰ।
ਨਹੀਂ, ਮੈਨੂੰ ਲੱਗਦਾ ਇੱਧਰ ਜਾਣਾ।
ਨਹੀਂ, ਇੱਧਰ ਨਹੀਂ, ਇੱਧਰ ਜਾਣਾਗਾ।
ਮੈਨੂੰ ਨਹੀਂ ਲੱਗਦਾ।
ਆ ਕਿਤੇ ਆਈਆਂ ਬੁੜੀਆਂ ਉਹ ਕਿਹਦੇ ਆਣਾ ਜੀ?
ਤੁਹਾਨੂੰ ਪੁੱਛਿਆ ਕਿਸੇ ਨੇ?
ਕੋਈ ਨੀ ਛੱਡਿਆ ਉਹਨੇ ਆ।
ਕਿ ਸਾਨੂੰ ਰਾਹ ਨੀ ਦਿੰਦਾ?
ਕਿਹਦੇ ਜਾਣਾ ਕਿਹਦੇ? ਕੋਈ ਗੱਲ ਨਹੀਂ, ਮਦਦ ਹੀ ਕਰਨ ਦੇ ਜੀ ਤਾਂ ਤੁਹਾਡੀ।
ਤੁਹਾਨੂੰ ਰਿਸਪੈਕਟ ਹੈ ਨਹੀਂ ਕਿਸੇ ਨਾਲ ਗੱਲ ਕਰਨ ਦੀ? ਆਹ ਕਿਹੋ ਜਿਹੀ ਮਦਦ ਹੋ ਗਈ?
ਕਿਸੇ ਦੇ ਕਿਸੇ ਨੂੰ ਘਰੇ ਛੱਡਣਾ ਮਦਦ ਨਹੀਂ ਹੈਗੀ।
ਨਹੀਂ, ਇਹ ਜਿਹੀ ਮਦਦ ਨਹੀਂ ਹੈਗੀ। ਅੱਜ ਕੱਲ ਤਾਂ ਲੋਕ ਹਾਂਜੀ ਹਾਂਜੀ ਬੋਲਦੇ ਹੈਗੇ।
ਚਲੋ ਚੰਗਾ ਜੀ, ਜਾਓ ਜਾਓ।
ਮੇਰੀ ਗੱਲ ਤਾਂ ਸੁਣ, ਆਪਾਂ ਨੂੰ ਵੀ ਘਰ ਨੂੰ ਪਤਾ ਹੈਗਾ, ਪੁੱਛ ਲੈਂਦੇ ਉਹਨਾਂ ਨੂੰ।
ਨਹੀਂ, ਆਪਾਂ ਆਪੇ ਵਗ ਚੱਲਾਂਗੇ, ਇਹੋ ਜਿਹੀ ਦੀ ਲੋੜ ਨਹੀਂ ਹੈਗੀ ਪੁੱਛਣ ਦੀ।
ਅਸੀਂ ਕਿਹੜਾ ਗਲਤ ਕਿਹਾ ਜੀ ਤੁਹਾਨੂੰ ਕੁਛ? ਐਂ ਗੱਲ ਪੈਂਦੀਆਂ ਫਿਰਦੀਆਂ ਨੇ। ਦੇਖੀ ਕਿਹਦੇ ਆਈ ਹੈ।
ਆਂਟੀ, ਬਗੀਚੇ ਕੇ ਜਾਣਾ ਜੀ। ਆਹ ਬਗੀਚੇ ਕਾ ਤਾਂ ਕਰ। ਠੀਕ ਹੈ, ਆਪਾਂ ਤਾਂ ਨੇੜੇ ਸੀ ਯਾਰ। ਧੰਨਵਾਦ ਆਂਟੀ ਜੀ। ਦੀਦੀ।
ਕੌਣ ਆ?
ਉਹ ਸੀ ਦੀਦੀ।
ਔਰ ਭੈਣੇ ਠੀਕ ਆ?
ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣੇ। ਬਹਿ ਜਾਓ।
ਬਾਹਲੀ ਦੂਰ ਆ ਭੈਣੇ ਤੁਹਾਡਾ ਘਰ ਤਾਂ। ਹੋਰ ਮਸਾਂ ਪੁੱਛ ਪੁੱਛ ਕੇ ਆਈ ਆ। ਇੱਥੇ ਦੋ ਤਿੰਨ ਠਰਕੀ ਜਿਹੇ ਬੈਠੇ ਸੀਗੇ, ਧੱਕੇ ਨਾਲ ਹੀ ਘਰੇ ਛੱਡਣ ਨੂੰ ਤਿਆਰ ਸੀ ਕੰਜਰ।
ਅੱਛਾ। ਫੇਰ ਉਹ ਤਾਂ ਬਾਹਰ ਬੈਠੇ ਹੀ ਰਹਿੰਦੇ ਨੇ, ਉਹ ਤਾਂ ਕੰਜਰ ਬਾਹਲੇ ਖਰਾਬ ਨੇ, ਉਹ ਤਾਂ ਆਉਂਦੀ ਜਾਂਦੀ ਬੁੜੀ ਨੂੰ ਨਹੀਂ ਛੱਡਦੇ, ਕੁੜੀ ਨੂੰ ਨਹੀਂ ਛੱਡਦੇ। ਜੇ ਕਿਸੇ ਦੇ ਕੋਈ ਕੁੜੀਆਂ ਕਤਰੀਆਂ ਦੇਖ ਲੈਣਗੇ ਨਵੀਆਂ, ਉਹ ਤਾਂ ਪਿੱਛੇ ਹੀ ਪੈ ਜਾਂਦੇ ਨੇ। ਉਹ ਤਾਂ ਕਈ ਵਾਰ ਤੁਹਾਡੇ ਜੀਜੇ ਨੇ ਵੀ ਕੁੱਟੇ ਸੀਗੇ, ਲਾਈਆਂ ਸੀ ਉਹਨਾਂ ਨੇ।
ਮੈਂ ਤਾਂ ਭੈਣੇ ਗਲ ਪੈ ਗਈ ਸੀ ਉਹਨਾਂ ਦੇ।
ਅਮਲੀ ਜੇ ਨੇ, ਅਮਲੀ ਨੇ ਉਹ ਤਾਂ।
ਅੱਛਾ ਦੀਦੀ, ਫੋੜਾ ਕਿੱਥੇ ਉਹਦਾ ਤੇਰੇ?
ਨੀ ਕਿਹੜਾ ਫੋਨ, ਮੈਂ ਤਾਂ ਜਾਣ ਕੇ ਢੰਗ ਕਰ ਮੈਂ ਤੇਰੇ ਜੀਜੇ ਨੂੰ ਨਾ ਦੱਸ ਦੀ ਕਿਤੇ।
ਨੀ ਭੈਣੇ, ਤੈਨੂੰ ਤਾਂ ਮੌਜ ਬਣ ਗਈ ਹੈ ਫਿਰ।
ਆਪ ਆਪ ਹੀ ਕਰੀ ਜਾਂਦਾ ਕੰਮ ਕੁੰਮ ਤਾਂ।
ਅੱਛਾ।
ਹਾਂ, ਪੋਚੇ ਲਾ ਲੈਂਦਾ ਉਹਦਾ।
ਸਾਰੇ ਹੀ ਉੱਠ ਕੇ ਘਬਰਾਉਂਦੇ, ਮੈਨੂੰ ਤਾਂ ਬੈਠੀ ਨੂੰ ਕਹਿੰਦੇ ਉਲਟੀਆਂ ਆਉਂਦੀਆਂ ਨੇ।
ਨਹੀਂ ਫਿਰ ਤੂੰ ਡਾਕਟਰ ਨੂੰ ਕਿਹੜਾ ਫੋੜਾ ਦਿਖਾਉਣੀ ਆ?
ਨਹੀਂ, ਕਿਹੜਾ ਡਾਕਟਰ ਨੂੰ ਫੋਟੋ ਦਿਖਾਉਣਾ?
ਹਾਂ।
ਦੇਖੀ ਜਾਊ, ਜਦੋਂ ਡਾਕਟਰ ਕੋਲੇ ਜਾਊਂਗੀ ਉਦੋਂ ਮੈਂ ਡਾਕਟਰ ਨੂੰ ਸਮਝਾ ਦੂੰਗੀ, ਚਾਰ ਪੈਸੇ ਦੇ ਦੂੰਗੀ, ਡਾਕਟਰ ਆਪੇ ਹੀ ਕਹਿ ਦੂਗਾ ਵੀ ਹਾਂਜੀ ਫੋੜਾ ਠੀਕ ਆ।
ਓ ਚਲ ਵਧੀਆ, ਤੂੰ ਤਾਂ ਲੈ ਨਜ਼ਾਰੇ।
ਹੋਰ
ਓਏ ਆ ਕੌਣ ਆ ਗਿਆ ਹੁਣ? ਸਿਆਪਾ ਚਾਹ ਦਾ ਪਊ ਯਾਰ, ਕੌਣ ਦੇਖਾਂ। ਉਹ ਧੰਨ ਭਾਗ, ਸਾਡੇ ਘਰੇ ਰੌਣਕਾਂ ਆ ਗਈਆਂ। ਨਾ ਕੋਈ ਪਤਾ, ਨਾ ਸੁਨੇਹਾ, ਨਾ ਫੋਨ। ਕੀ ਗੱਲ ਹੋਈ? ਹੋ ਠੀਕ ਠਾਕ ਹੋ?
ਹਾਂਜੀ ਵਧੀਆ ਜੀਜਾ ਜੀ।
ਹੋਰ ਭਾਈ ਠੀਕ ਹੋ?
ਹਾਂਜੀ, ਠੀਕ ਆ ਜੀ।
ਕਿਵੇਂ ਆਏ ਸੀਗੇ?
ਬਸ ਦੀਦੀ ਦਾ ਪਤਾ ਲੈਣ ਆਏ ਸੀਗੇ।
ਫੋਨ ਤਾਂ ਤੁਸੀਂ ਕੀਤਾ ਹੀ ਨਹੀਂ ਮੈਨੂੰ। ਕੋਈ ਅਸੀਂ ਰੋਟੀ ਰੋਟੀ ਦਾ ਇੰਤਜ਼ਾਮ ਕਰਵਾ ਲੈਂਦੇ ਕਿਸੇ ਤੋਂ।
ਫੋਨ ਖਰਾਬ ਹੋ ਗਿਆ ਸੀਗਾ।
ਇਹਦੇ ਤਾਂ ਤੈਨੂੰ ਪਤਾ ਫੋੜਾ ਨਿਕਲਿਆ, ਇਹ ਤਾਂ ਪਹਿਲੀ ਦੁਖੀ ਹੈ।
ਤੁਹਾਡੇ ਜੀਜਾ ਜੀ ਹੈ ਤਾਂ ਹੈਗੇ ਨੇ ਰੋਟੀ ਲਾਉਣ ਨੂੰ।
ਮੈਂ ਤਾਂ ਬਹੁਤ ਤੰਗ ਕਰ ਰੱਖਿਆ ਨੇ। ਹੁਣ ਦੋ ਦਿਨ ਆ ਗਿਆ, ਮੈਨੂੰ ਆਰਾਮ ਜਿਹਾ ਆ ਜਾਊਗਾ ਵੀ ਠੀਕ ਹੈ।
ਹੂੰ। ਨਹੀਂ, ਅਸੀਂ ਤਾਂ ਜਾਵਾਂਗੇ ਹੁਣੀ ਵਾਪਸ ਬਸ।
ਇਹ ਕਿਹੜਾ ਆਉਣਾ ਹੋਇਆ?
ਅੱਜ ਤਾਂ ਪੇਪਰ ਚੱਲੀ ਜਾਂਦੇ ਸਾਡੇ ਤਾਂ, ਬਸ ਹੁਣ ਵਾਪਸ ਹੀ ਜਾਣਾ ਅਸੀਂ ਤਾਂ।
ਇਹ ਤਾਂ ਜਮੀ ਆਸਾਂ ਤੇ ਪਾਣੀ ਫੇਰਤਾ।
ਚਾਰ ਦਿਨ ਰਹਿ ਤਾਂ ਜਾਂਦੀ ਹੈ ਭੈਣੋ।
ਨਹੀਂ, ਅਸੀਂ ਤਾਂ ਪੇਪਰ ਚੱਲਦੇ ਸਾਡੇ, ਅਸੀਂ ਤਾਂ ਵੈਸੇ ਹੀ ਆ ਗਏ ਮਿਲਣ।
ਉਹ ਰਹਿ ਜਾਓ ਦੋ ਦਿਨ, ਤੁਹਾਡੀ ਖਾਤਰਦਾਰੀ ਕਰਾਂਗੇ।
ਚਾਰ ਦਿਨ ਤੁਹਾਡੇ ਜੀਜੇ ਨੂੰ ਸੁੱਖ ਹੋ ਜਾਂਦਾ। ਚੱਲ
ਨਹੀਂ, ਸਾਨੂੰ ਐ ਸੀ ਵੀ ਚੱਲ ਪਤਾ ਲੈ ਆਉਂਦੇ ਆ ਵੀ ਪੇਪਰ ਲੱਗਦੇ ਸਾਡੇ।
ਉਹ ਕੋਈ ਨਾ, ਹੱਥ ਨੇ ਕੁੱਕੜ ਕੱਕੜ ਲਿਆਵਾਂਗੇ, ਕੋਈ ਗੱਲ ਨਹੀਂ, ਤੁਸੀਂ ਰਹੋ ਇੱਥੇ ਅੱਜ।
ਨਹੀਂ, ਅਸੀਂ ਤਾਂ ਬਸ ਹੁਣ ਜਾਣਾ ਘੰਟੇ ਤੱਕ।
ਉਹ ਦੋ ਦਿਨ ਤਾਂ ਲੰਘਾ ਜਾਓ, ਕੁਛ ਨਹੀਂ ਹੁੰਦਾ।
ਚੱਲ ਇੱਕ ਦਿਨ ਤਾਂ ਰਹਿਣਗੀਆਂ ਇਹ, ਤੁਸੀਂ ਚਾਹ ਲਿਆ ਕੇ ਦੇਵੋ ਇਹਨਾਂ ਨੂੰ।
ਅੱਛਾ, ਚਾਹ ਚੂ ਪੀਓਗੇ?
ਹਾਂਜੀ।
ਮਰਜ਼ੀ ਹੈ ਜੀਜਾ ਜੀ।
ਬਣਾਵਾਂ ਕਿ ਤੁਸੀਂ ਬਣਾਓਗੀਆਂ?
ਤੁਸੀਂ ਬਣਾ ਲਓ, ਤੁਹਾਡੇ ਹੱਥ ਦੀ ਪੀਣੀ ਆ।
ਅੱਛਾ, ਸਾਡੇ ਹੱਥ ਦੀ। ਚੱਲ ਠੀਕ ਹੈ ਫਿਰ, ਪਿਉਣਾ ਅੱਜ ਤੁਹਾਨੂੰ ਕੰਡੇ ਵਾਲੀ ਚਾਹ। ਚਾਹ ਤਾਂ ਬਣਾ ਰੱਖੀ ਸੀ ਆਪਾਂ ਨੇ। ਮੈਂ ਹੁਣ ਸਾਲੀਆਂ ਆਈਆਂ ਨੇ, ਫਿਰ ਉਹਨਾਂ ਬਿਸਕੁਟ ਬੁਸਕੁਟ ਭੁਜੀਆ ਵੀ ਲਿਆ ਕੇ ਦੇਣਾ ਪਊ। ਚੱਲ ਇੱਕ ਮਿੰਟ, ਮੈਂ ਆ ਕੇ ਚਾਹ ਪਾਉਣਾ ਉਹਨਾਂ ਨੂੰ।
ਬਾਈ ਸੌਦਾ ਲੈਣਾ ਸੀ ਥੋੜਾ ਜਿਹਾ ਉਧਾਰ।
ਦਾ ਤਾਂ ਜੀ ਮੁੜਦੀ ਨਹੀਂ, ਗਰੀਬ ਬੰਦਿਆਂ ਨੂੰ ਕਰੀਏ ਕੀ ਅਸੀਂ ਤਾਂ ਤਾਂ ਮੋੜ ਤਾਂ ਕੋਈ ਨਹੀਂ ਕਦੇ।
ਕੋਈ ਨਾ ਬਾਈ, ਫੇਰ ਕੀ ਹੁੰਦਾ, ਥੋੜੇ ਦਿਨਾਂ ਦੀ ਵੀ ਉਧਾਰ ਕਰਾਂਗੇ, ਬਾਹਲੀ ਨਹੀਂ ਕਰਦੇ।
ਦਾ ਤਾਂ ਬਿੱਲੇ ਪਹਿਲੇ ਹੀ ਕਾਪੀਆਂ ਬੜੀਆਂ ਪਈਆਂ ਨੇ ਸਾਡੇ ਤਾਂ, ਬਈਆਂ ਭਰੀਆਂ ਪਈਆਂ ਜ਼ਿੰਦਗੀ ਜਾਈਏ ਕਿੱਥੋਂ ਦਾ ਤੈਨੂੰ
ਤੂੰ ਪੰਜ ਕੁ ਸਾਲਾ ਸੌਦਾ ਪਾ ਦੇ ਬਾਈ, ਐ ਨਾ ਕਰ, ਦੇ ਜਾਂਗੇ ਪੈਸੇ ਕੋਈ ਨਾ।
ਪੰਜ ਸੌ ਦਾ ਦੇਵਾਂਗੇ ਕਿੱਥੋਂ ਜੀ, ਸਾਡੇ ਨਾਲ ਬੁਰੇ ਹਾਲ ਹੋ ਰਿਹਾ ਜਮੀ, ਪੈਸਾ ਤਾਂ ਕੋਈ ਮੋੜਦਾ ਨਹੀਂਗਾ, ਕਰੀਏ ਕੀ?
ਚੱਲ ਕੋਈ ਨਾ, ਨਾ ਦੇ ਬਾਈ, ਅਸੀਂ ਕਿਹੜਾ ਪੈਸਾ ਪਿੰਡ ਛੱਡ ਕੇ ਜਾਂਦੇ ਸੀ।
ਰਾਮ ਰਾਮ ਲਾਲਾ ਜੀ,
ਕਿਵੇਂ ਹੋ ਜੀ?
ਕਿਵੇਂ ਘਬਰਾਏ ਜਿਹੇ ਬੈਠੇ ਹੋ?
ਆ ਬੁੜੀ ਆ ਜਾਂਦੀ ਅੱਧਾ ਨੂੰ ਸਾਡੇ ਆਉਂਦੀਆਂ ਨੇ, ਨਾਗ ਤੇ ਕੋਈ ਆਉਂਦਾ ਨਹੀਂਗਾ।
ਕੋਈ ਨਹੀਂ, ਫੇਰ ਕੀ ਹੁੰਦਾ, ਗਰੀਬ ਸੀਗੇ, ਦੇਣ ਦੇ ਧਾਰ। ਊਂ ਤਾਂ ਤੁਸੀਂ ਲੰਗਰ ਲਾਉਂਦੇ ਨੇ ਗਰੀਬਾਂ ਖਾਤਰ ਹੈ,
ਗਰੀਬਾਂ ਦੇ ਲੰਗਰ ਲਾਉਣਾ, ਇੱਧਰ ਤਾਂ ਪੰਜੀ ਨਹੀਂ ਮੁੜਦੀ ਸਾਡੀ, ਬਈਆਂ ਭਰੀਆਂ ਪਈਆਂ ਨੇ ਸਾਡੀਆਂ ਤਾਂ।
ਉਦੋਂ ਉਦੋਂ ਵੀ ਲੱਖ ਲੱਖ ਰੁਪਏ ਲਾ ਦਿੰਦੇ ਨੇ ਲੰਗਰਾਂ ਤੇ, ਦਿਖਾਵੇ ਤੇ ਕਰਦੇ ਹੁੰਦੇ। ਹੁਣ ਗਰੀਬ ਨੂੰ ਜੇ ਪੰਜ ਸੌ ਦਾ ਦੇਣ ਦੇ ਸੌਦਾ, ਫੇਰ ਕਿੱਡੀ ਗੱਲ ਸੀ।
ਮੌਤ ਨਹੀਂ, ਮੌਤ ਨਹੀਂ, ਜਮੀ ਨਹੀਂ ਮੌਤ, ਕਰੀਏ ਕੀ?
ਉਹ ਪੁੰਨ ਸਮਝ ਲੈ, ਕੋਈ ਨਹੀਂ, ਕਿਸੇ ਗਰੀਬ ਦੇ ਕੰਮ ਆ ਜੇ।
ਫਿਰ ਤੂੰ ਲੈ ਜਾ ਭਾਈ, ਉਹਨਾਂ ਦੇ ਦੇ ਆ, ਮੈਂ ਤਾਂ ਕਹਿਣਾ ਨਹੀਂ ਸਕਦਾ, ਤੂੰ ਮੌਤ ਦੇਗਾ ਤਾਂ ਦੇ ਜਾ।
ਉਹ ਖੋਪੇ ਹੀ ਠੂਠੀ ਦੇ ਮੈਨੂੰ,
ਵੀਹ ਰੁਪਏ ਦੀ ਹੈ।
ਦੇ ਦੇ ਫਿਰ।
ਹਾਂ, ਕੀ ਕਾਗਜ਼ ਖੜਕੇ ਨੇ?
ਇਹ ਤਾਂ ਇਹ ਤਾਂ ਮੇਰਾ ਮੇਰੇ ਹੈ, ਤਾਂ ਮੇਰੇ ਹੈ।
ਨਾ ਨਾ, ਲੱਗਦਾ ਤਾਂ ਕੋਈ ਚੋਰੀ ਗਲੀ ਲੱਗਦੀ ਹੈ।
ਤੂੰ ਮੇ- ਨਾ ਨਾ, ਨਹੀਂ ਨਹੀਂ, ਲੈ ਤੂੰ ਮੈਂ ਤੈਨੂੰ ਨਾ ਤੂੰ ਮੈਨੂੰ ਚੋਰ ਸਮਝਦਾ ਹੈ?
ਹਾਂ, ਮੈਨੂੰ ਕਾਗਜ਼ ਖੜਕੇ ਨੇ ਮੈਨੂੰ। ਉਹ ਨਹੀਂ ਮੈਨੂੰ।
ਮੇਰੀ ਵੀ ਦੁਕਾਨਦਾਰੀ ਦੇਖ, ਮੈਂ ਦਵਾਈਆਂ ਬਣਾਉਣਾ ਮੈਂ ਹੈ, ਮੈਂ ਚੋਰੀ ਕਿਉਂ ਕਰੂੰ ਬਾਬੂ?
ਅੱਛਾ,
ਬਾ ਕਮਾਲ ਕਰਦਾ ਯਾਰ।
ਲੱਗਿਆ ਸ਼ੱਕ ਜਾ ਖੜਕਾ ਜਾ ਕਾਹਦਾ ਹੋਇਆ ਸੀਗਾ ਜੀ?
ਨਾ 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 ਨਾ, ਆਹ ਹੋਲੀ ਯਾਰ ਇਹ ਫਿਰ ਰੰਗਤ ਲਿਆਂਦੇ ਫਿਰ।
ਲੰਗ।
ਕਿੰਨੇ ਦੀ ਆ ਇਹ?
ਹਾਂ, ਇਹ ਪੰਜਾਹ ਰੁਪਏ ਜੀ।
ਪੰਜ- ਇੰਨੀ ਕੁ ਠੱਗ, ਤੂੰ ਤਾਂ ਠੱਗ ਬੜਾ ਯਾਰ।
ਠੱਗ ਤਾਂ ਫਿਰ ਹੁਣ ਠੱਗੀ ਕਰਾਂਗੇ ਕੀ, ਜੋ ਚੋਰੀ ਕਰ ਲੈਂਦੇ ਨੇ।
ਲੈ, ਅੱਛਾ ਠੱਗੀ ਮਾਰੋਗੇ ਹੁਣ ਹੈਂ?
ਪੈਸਾ ਤਾਂ ਆਉਂਦਾ ਨਹੀਂ ਕੋਈ, ਚੋਰੀ ਕਰ ਲੈਂਦੇ ਨੇ। ਉਹ ਲਵਾਂਗੇ ਕਿੱਥੋਂ?
ਇਹ ਤਾਂ ਇੰਨਾ ਕੁ ਤਾਂ ਪੰਜ ਰੁਪਈਆ ਦਾ ਆ ਜਾਂਦਾ ਹੁੰਦਾ ਸੀ।
ਇੱਥੋਂ ਹੀ ਲਵਾਂਗੇ।
ਇਹ ਤਾਂ ਇੰਨੀ ਠੱਗੀ ਬ- ਲਾਲਾ ਬਾਹਲੀ ਠੱਗੀ ਆ, ਬਾਹਲੀ ਠੱਗੀ ਨਜਾਇਜ਼ ਠੱਗੀ।
ਨਾ ਨਾ ਜੀ, ਜਿਵੇਂ ਨਹੀਂ ਪੂਰਾ ਦੋ ਰੁਪਏ ਨਹੀਂ ਬਚਦੇ, ਤਾਂ ਦੋ ਰੁਪਏ ਨਹੀਂ ਬਚਦੇ।
ਓਕੇ ਮੈਂ ਲਾਲਾ,
ਇਹ ਸੌਦਾ ਦੇ ਦੇ।
ਓ ਲਾਲਾ ਇੱਧਰ ਯਾਰ ਦੇਖ ਯਾਰ, ਘਰੇ ਘਰੇ ਰਿਸ਼ਤੇਦਾਰ ਆਏ ਨਾ, ਨਹੀਂ ਤਾਂ ਆਪਾਂ ਦੇ ਭੁਜੀਆ ਨਾਲੇ ਬਟਰ ਬੇਕ ਦੇ ਦੇ ਇੱਕ ਉਹੀ
ਹਾਂਜੀ ਹਾਂਜੀ ਹਾਂਜੀ। ਅੱਛਾ ਜੀ,
ਹੋਰ ਹੋਰ ਬਈ
ਕਸਮਾਨ ਪਾਰ ਗਿਆ।
ਭੁਜੀਆ ਕਿੰਨੇ ਦਾ ਪਤਾ ਜੀ?
ਠੀਕ ਆ ਬਾਈ, ਠੀਕ ਆ।
ਭੁਜੀਆ ਕਿੰਨਾ ਪਾਵਾਂ ਜੀ?
ਵੀਹ ਰੁਪਏ ਦਾ ਪਾ ਦੇ।
ਵੀਹ ਦਾ ਭੁਜੀਆ ਮੈਂ ਤਾਂ ਦਸ ਦਾ ਬਟਰ ਵੀ ਮੈਂ ਤਾਂ ਦਿੱਤੇ ਵੀਹ ਰੁਪਏ ਨੇ।
ਉਹ ਦੇ ਜਾ ਕੇ ਮਰਦਾ ਹੈ ਕਿਧਰੇ।
ਮਾੜਾ ਜਿਹਾ ਪਾਇਆ ਬਈ ਯਾਰ, ਦਸ ਰੁਪਈਆਂ ਦਾ,
ਓਏ ਤਾਂ ਚੱਜ ਨਾ ਪਾਉਣਾ ਸਿੱਖ ਲੈ, ਉਹ ਲਾਲਾ ਵੱਡਾ ਬਣਿਆ ਫਿਰਦਾ ਤੂੰ।
ਸਿੱਖੇ ਕੀ, ਆਉਂਦੇ ਹੀ ਕੁਛ ਨਹੀਂ।
ਦਸ ਕੁ ਰੁਪਈਆਂ ਦਾ ਹੈ ਇੰਨਾ ਬਾਹਲੀ।
ਦਸ ਰੁਪਏ ਵੀਹ ਰੁਪਏ ਦਾ ਤਾਂ ਹੋਰ ਮੰਗੀ ਜਾਂਦਾ ਹੈ ਬਟਰ ਪੈਕ।
ਕੋਈ ਨਹੀਂ, ਦੇ ਦੇ ਦੂ ਫਿਰ, ਦੇ ਜੂਗਾ, ਕੋਈ ਨਹੀਂ ਦੇ ਜੂਗਾ।
ਕੋਈ ਨਹੀਂ ਦਾਦੂ ਨਹੀਂ ਮੋੜਦੇ ਇੱਥੇ ਬਗਰਾੜੀ ਦੇ ਨੇ।
ਮੋੜ ਮੋੜ ਦੂਗਾ, ਮੋੜ ਦੂ।
ਹਾਂ, ਬਹੁਤ ਲੋਕ ਉਹ ਨੇ,
ਚੱਲ ਠੀਕ ਆ ਲਾਲਾ।
ਕੌਣ ਰਿਸ਼ਤੇਦਾਰ ਆ ਰਹੇ ਇਹਨਾਂ ਦੇ?
ਇਹਨਾਂ ਦੇ ਰਿਸ਼ਤੇਦਾਰਾਂ ਨੇ ਆਪਣਾ ਤਾਂ ਫਾਇਦਾ ਕਰ ਗਿਆ।
ਹਾਂ, ਇਹ ਤਾਂ ਆ ਭੁੱਲ ਗਿਆ ਤਾਂ ਉਹ ਨਾ, ਮੈਂ ਫੜਾਇਆ ਨਾ, ਫੜਾਇਆ ਨਾ ਹੈ।
ਬਿਸਕੁਟ ਤਾਂ ਉਰੀ ਭੁੱਲ ਗਿਆ।
ਓਹੋ, ਫੇਰ ਕਿਹੜਾ ਮੁੜ ਕੇ ਆਊਗਾ ਨਹੀਂ ਉਹ।
ਤੂੰ ਚੂਨਾ ਤੂੰ ਲਾ ਜਾਏਗਾ ਮੈਨੂੰ ਲੱਗਦਾ।
ਲੈ, ਚੂਨਾ ਚੂਨਾ ਲਾਉਣਾ ਮੈਂ, ਹੋਰ ਚੂਨਾ ਨੀ ਮੇਰੀ ਹੱਥ ਹੈਗੀ ਆ।
ਹਾਂ, ਚੁੰਨੀ ਲੱਗਦਾ ਜਿਵੇਂ ਉਹ ਲੈ ਕੇ ਵਗ ਗਿਆ, ਤੂੰ ਭੁੱਲ ਗਿਆ ਤੂੰ।
ਹਾਂ, ਬੁਲਬੁਲੇ ਕਿੰਨੇ ਦੇ ਆ? ਆ ਬਈ
ਆਹੋ,
ਲੈ ਚਾਹ ਤਾਂ ਬਣਾ ਰੱਖੀ ਸੀ ਯਾਰ, ਹੁਣ ਸਾਲੀਆਂ ਆ, ਉਹਨਾਂ ਦਾ ਵੀ ਇੱਜ਼ਤ ਮਾਣ ਕਰਨਾ ਹੈ। ਕੋਈ ਭੁਜੀਆ ਭੁਜੀਆ ਲਿਆਈਏ ਤੇ ਬਿਸਕੁਟ ਖਵਾਈਏ। ਚੱਲ ਹੁਣ ਦੋ ਦਿਨ ਤਾਂ ਮੌਜ ਬਣੂ। ਹੁਣ ਆ ਗਈਆਂ ਸਾਲੀਆਂ, ਕੰਮ ਕਰਨਗੀਆਂ। ਆ ਚੱਲਦੇ ਹੋਰ। ਲਓ ਜੀ, ਲਓ ਜੀ ਚਾਹ ਆ ਲਓ ਵੀ ਚਾਹ ਪੀਓ। ਉਹ ਤੇਰੀ
ਆ ਭੁਜੀਆ ਲੈ ਆਇਆ, ਬਿਸਕੁਟ ਤਾਂ ਲੈ ਆਉਂਦਾ ਨਾਲ।
ਉਹ ਲਿਆਇਆ ਸੀ, ਪਤਾ ਨਹੀਂ ਕਿੱਥੇ। ਠੀਕ ਹੈ, ਮੈਂ ਤਾਂ ਸੁਰਤ ਬੰਨਲ ਗਈ।
ਡਿੱਗਣ ਦਾ ਤੂੰ ਗੀਜੇ ਚ ਪਾ ਰੱਖੇ ਸੀਗੇ।
ਉਹ ਦੇ ਦੇ ਉਹ ਬਿਸਕੁਟ ਡੱਬੇ ਬਈ ਤੇਰੇ ਫੜਾਉਣ ਆਇਆ ਆ, ਫੜਾਉਣ ਆਇਆ।
ਓਏ ਤੂੰ ਕਿੱਧਰੋਂ ਆ ਰਿਹਾ ਹੈ? ਉਹ ਤੂੰ ਮੰਗਰੀ ਤੁਰਿਆ ਆਉਂਦਾ ਸੀਗਾ।
ਉਹ ਮੈਂ ਫੜਾਉਣਾ ਗਿਆ ਦੁਕਾਨ ਤੇ, ਮੈਨੂੰ ਪਤਾ ਖਰੀਦੀ ਜਾਂਦਾ ਸੀ।
ਉਹ ਤਾਂ ਉਹੀ ਹੈਗਾ, ਆਪਣੇ ਪਿੱਛੇ ਹੈਗਾ ਕੰਜਰ ਜਾਣ ਕੇ।
ਹੂੰ।
ਹੈਂ, ਚਾਹ ਚੂਹ ਤਾਂ ਪੈ ਦੇ ਫਿਰ। ਅੱਛਾ, ਰਿਸ਼ਤੇਦਾਰ ਛੋਟੇ ਆਏ ਨੇ ਇਹ।
ਓਏ ਇੱਥੇ ਬਹਿ ਜਾ ਯਾਰ, ਪਿਆ ਤਾਂ ਲੈ ਚਾਹ, ਕੋਈ ਨਾ।
ਨਹੀਂ, ਇਹਨੂੰ ਤਾਂ ਮੈਂ ਦਿੰਦੀ ਆ ਫੇਰ ਤਨੇਸਰੀ, ਇਹ ਫੇਰ ਆਪਣੇ ਮਗਰ ਆ ਗਿਆ।
ਕੀ ਕਹਿੰਦਾ ਸੀ?
ਕਿਹੜਾ ਉਹ?
ਸਾਨੂੰ ਤਾਂ ਧੱਕੇ ਨਾਲ ਘਰੇ ਛੱਡ ਕੇ ਆਉਣ ਨੂੰ ਫਿਰਦਾ ਸੀਗਾ।
ਅੱਛਾ, ਇਹਦੀ ਇਹ ਮਜਾਲ ਹੋਈ।
ਅਸੀਂ ਤਾਂ ਪੁੱਛਿਆ ਵੀ ਨਹੀਂ ਹੈਗਾ, ਧੱਕੇ ਨਾਲ ਦੱਸੀ ਜਾਵੇ ਕਿੰਨਾ ਨੇ ਜਾਣਾਗਾ।
ਨਹੀਂ ਤਾਂ ਕੁੱਤੇ ਦਾ ਵੱਢਿਆ ਹੋਇਆ ਹੈ ਤਾਂ ਬਾਲਾ, ਇਹ ਤਾਂ ਜਣੀ funny ਤੀਵੀਂ ਤੋਂ ਛਿੱਤਰ ਖਾਂਦਾਗਾ।
ਅੱਛਾ, ਮੈਨੂੰ ਨਾ ਇਹ ਦਾ।
ਮੈਨੂੰ ਲੱਗਦਾ ਹੁਣੇ ਸਾਡੇ ਪਿੱਛੇ ਪਿੱਛੇ ਜਾਣ ਕੇ ਆਇਆ।
ਅੱਛਾ
ਕੋਈ ਨਾ, ਇਹਨੂੰ ਤਾਂ ਮੈਂ
ਕੋਈ ਨਾ, ਬੋਲਣ ਦੇ ਹੁਣ
ਚੱਲ ਤੁਸੀਂ ਚਾਹ ਪੀ ਲਓ, ਕੋਈ ਗੱਲ ਨਹੀਂ ਫਿਰ।
ਲਿਆ ਮੈਨੂੰ ਵੀ ਪਿਆ ਦੋ ਚਾਹ।
ਓਏ ਪਿਆ ਦਾ ਲੈ, ਦੋ ਮਿੰਟ ਖੜ ਜਾ ਯਾਰ।
ਉਹ ਮੈਂ ਮੈਂ ਤਾਂ ਬਈ ਇਹੀ ਆਖਿਆ ਸੀ, ਮੈਂ ਚੱਲ ਮੈਂ ਛ- ਛੱਡਿਆ ਉਹਨਾਂ ਘਰੇ। ਮੈਂ ਕਿਹੜਾ ਕੋਈ ਗਲਤ ਬੋਲਿਆ ਇਹਨਾਂ ਨੂੰ?
ਨਾ।
ਓਏ ਤੂੰ ਆ ਲੈ
ਤੈਨੂੰ ਜ਼ਿਆਦਾ ਲੋੜ ਸੀ ਸਾਡੇ ਘਰੇ ਛੱਡਣ ਦੀ।
ਕੋਈ ਨਹੀਂ, ਮੈਂ ਮਦਦ ਹੀ ਕਰਦਾ ਸੀਗਾ।
ਉਹ ਬਾਹਰ।
ਪੁੱਛ ਲਓ ਜੇ ਕੋਈ ਮੈਂ ਭਾਈ ਗਲਤ ਬੋਲਿਆ ਤੁਹਾਨੂੰ ਕੋਈ।
ਉਹ ਗਲਤ ਨੂੰ ਤੂੰ ਮੈਨੂੰ ਪਤਾ ਹੀ ਹੈ, ਤੂੰ ਬਾਹਰ ਬੈਠ ਯਾਰ, ਚਾਹ ਪਿਆਉਣਾ ਤੈਨੂੰ।
ਚੱਲ ਚੰਗਾ ਚੱਲ। ਮੈਂ ਮੈਂ ਨਾ ਮੈਂ ਮੇਰੀ ਇੰਨੀ ਪਿੰਡ 'ਚ ਇੱਜ਼ਤ ਆ।
ਹੂੰ
ਚੱਲ ਕੋਈ ਨਾ, ਕੋਈ ਨਾ, ਬਹਿ ਜਾ ਤੂੰ, ਚਾਹ ਪੀ ਲਾ ਦੀ ਫਿਰ ਬਾਅਦ ਚ
ਆ ਨਿਮਰਤ ਖੈਰਾ ਦਵਾਈ ਲੈ ਕੇ ਗਈ ਆ ਮੈਥੋਂ ਲੈ ਪਰਸੋਂ।
ਹੂੰ ਤੇਰੇ ਕੋਲੇ ਆਈ ਸੀ ਨਿਮਰਤ ਖੈਰਾ, ਮਿਲਾ ਤਾਈਓ ਉਹ ਪੱਟੀਆਂ ਜਿਹੀਆਂ ਕਰੇ ਫਿਰਦੀ ਸੀ।
ਵੱਡੇ ਡਾਕਟਰ ਕੋਲੇ।
ਉਹ ਬਾਜ ਖਰਾਬ ਸੀ ਉਹਦੀ ਹੈ, ਉਹਦੀ ਬਾਜ ਖਰਾਬ।
ਆ ਲੈ ਲਓ ਨਾ ਭੈਣੇ, ਇੱਕ ਇੱਕ ਬਿਸਕੁਟ ਖਾ ਲਓ ਨਾ, ਤੁਹਾਡੇ ਵਾਸਤੇ ਧਰੇ ਤੁਹਾਡੇ ਜੀਜੇ ਨੇ। ਲੈ ਭੁਜੀਆ ਚੱਕ ਲੈ, ਬਿਸਕੁਟ ਚੱਕ ਨਾ।
ਇੱਕ ਬਿਸਕੁਟ ਤਾਂ ਲੈ ਲਈਏ। ਭੁਜੇ ਥੋੜਾ ਜਿਹਾ ਭੁਜੇ ਲੈ ਲੈਣਾ।
ਕਿੰਨਾ ਹਲ ਕਿੰਨਾ ਹਲਕਿਆ ਹੋਇਆ ਵਾ।
ਵਾਹ, ਇੱਥੋਂ ਚੱਕ ਕੇ ਲੈ ਕੇ ਗਿਆ।
ਪਰ ਪਰ ਵੀ ਤਾਂ ਲੈ ਕੇ ਗਿਆ।
ਉਹ ਮਾੜਾ ਮੋਟਾ ਤੂੰ ਕਹਿ ਨਹੀਂ ਸਕਦੀ, ਰਿਸ਼ਤੇਦਾਰ ਮਸਾਂ ਮਸਾਂ ਆਏ ਨੇ, ਇਹ ਕੀ ਕਹਿਣਗੇ?
ਮੈਂ ਕਿਹਾ ਕਾਹਨੂੰ ਬੇਇੱਜ਼ਤੀ ਕਰਨੀ ਆ।
ਕਾਹਨੂੰ ਬੇਇੱਜ਼ਤੀ ਕਰਨੀ ਆ? ਇਹ ਕੀ ਜਾ ਕੇ ਉੱਥੇ ਕਹਿਣਗੀਆਂ ਵੀ ਇਹ ਬੰਦੇ ਨੇ ਚੱਕ ਕੇ ਵਿੱਚ ਉਹ ਲੈ ਗਿਆ।
ਚਲ ਕੋਈ ਨਾ, ਜਿਆਦਾ ਤੜਫਾਈ ਨਾ ਕਰਿਆ ਕਰੋ।
ਕੋਈ ਨਾ, ਕੋਈ ਕਮੀ ਪੇਸ਼ੀ ਤਾਂ ਨਹੀਂ ਆਈ? ਚਾਹ ਵਧੀਆ ਬਣੀ ਐ?
ਚਾਹ ਤਾਂ ਬਣੀ ਵੀ ਵਧੀਆ ਬਣੀ ਆ ਜੀਜਾ ਜੀ, ਭੁਜੀਏ ਵਿੱਚ ਚਮਚਾ ਹੀ ਨਹੀਂ ਹੈਗਾ।
ਓਏ ਚਮਚਾ ਕੀ ਕਰਨਾ, ਹੱਥਾਂ ਨਾਲ ਵਧੀਆ ਲੱਗਦਾ।
ਇਹਨੂੰ ਕਿੱਥੇ ਅਕਲ ਆ ਗਈ, ਤੁਹਾਨੂੰ ਦੇਖ ਕੇ ਇਹ ਵੀ ਚਾਂਬਲ ਗਿਆ ਦੂਣਾ।
ਹੂੰ
ਜੀਜਾ ਕੰਜੂਸ ਆ, ਉਹਨੂੰ ਐ ਵੀ ਕਿਤੇ ਸਾਰਾ ਭੁਜੀਆ ਨਾ ਖਾ ਜਾ।
ਨਜ਼ਾਰੇ ਆ ਗਏ ਅੱਜ ਤਾਂ, ਨਜ਼ਾਰੇ ਆਉਣਗੇ, ਨਜ਼ਾਰੇ ਆਉਣਗੇ।
ਤੈਨੂੰ ਕੋਈ ਤੈਨੂੰ ਤਾਂ ਨਜ਼ਾਰੇ ਨਾ ਮੈਂ ਦਊਂਗੀ, ਤੈਨੂੰ ਥੱਪਣੀਆਂ ਪਈਆਂ ਆਪਦੇ ਆਪ ਰੋਟੀਆਂ ਤੈਨੂੰ ਲਾ ਕੇ ਦਿੰਦੀਆਂ ਨੇ ਇਹ ਮਾਲ ਪੂੜੇ।
ਰੋਟੀਆਂ ਪਕਾਉਣਗੇ, ਆਪਾਂ ਖਾਵਾਂਗੇ। ਹੂੰ ਅੱਜ ਤਾਂ ਦੋ ਬੈਠੀਆਂ ਨੇ, ਤੂੰ ਪਰਵਾਹ ਨਾ ਮੰਨ।
ਦੋ ਵਾਲੀਆਂ ਹੀ ਖਾ ਲਈ ਰੋਟੀਆਂ।
ਆ ਜਿਹੜੇ ਤੋਂ ਪਕਵਾਉਣੀਆਂ ਨੇ।
ਕੋਈ ਨਾ ਕੋਈ ਨਾ, ਪਕਾ ਦੀ ਭੈਣੇ ਚੰਗਾ, ਨਾਲ ਲੱਗ ਕੇ ਤੇ ਜੀਜੇ ਦੀ ਹੈਲਪ ਕਰਦੀ ਮੜੀ ਜੀ।
ਹੂੰ
ਕੋਈ ਨਾ ਭੈਣੇ।
ਅੱਜ ਇਹ ਪੈ ਜਾਊਗਾ ਬੈੱਡ ਬੈੱਡ ਤੇ।
ਪੈ ਜੂੰਗਾ ਮੈਂ ਤਾਂ।
ਇੱਕ ਇੱਕ ਹੋਰ ਲੈ ਲਾ ਬਈ।
ਓਏ ਘਰੇ ਜਾ ਕੇ ਖਾ ਲਈ ਯਾਰ, ਇੱਥੇ ਪੰਗੇ ਲਈ ਜਾਂਦਾ।
ਕੋਈ ਨਹੀਂ,
ਪਰ ਇਹਨੂੰ ਕੱਢੋ ਨਾ ਬਾਹਰ,
ਮਾੜਾ ਮੋਟਾ ਦੇਖ ਲੈ ਯਾਰ, ਰਿਸ਼ਤੇਦਾਰ ਵੀ ਬੈਠੇ ਆ।
ਕੋਈ ਚਾਹ ਨਾ ਚਾਹ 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 ਪੀ ਕੇ ਜਾਣਾ ਬਈ, ਕੋਈ ਗੱਲ ਨਹੀਂ, ਚਾਹ ਪੀ ਕੇ ਜਾਣਾ।
ਉਹ ਚਾਹ ਦਿੱਤੀ ਤੈਨੂੰ, ਬਿਸਕੁਟ ਲੈ ਕੇ ਚੱਕ ਕੇ ਪਹਿਲਾਂ।
ਉਹ ਬਿਸਕੁਟ ਡੱਗੇ ਪਏ ਸੀ ਜੇ ਤਾਂ ਨਾਲ ਫੜਾ ਫੜਾਉਂਦਾ ਮੈਂ ਉੱਥੇ ਹੀ ਖਾ ਜਾਂਦਾ ਸਾਰੇ।
ਉਹ ਮੈਨੂੰ ਪਤਾ ਤੇਰਾ, ਮੈਨੂੰ ਪਤਾ ਤੇਰਾ ਵੀ ਤੂੰ ਕਿਵੇਂ ਦਾ ਹੈ।
ਚੱਲ ਕੋਈ ਨੀ, ਚੰਗਾ ਚੰਗਾ ਚੰਗਾ, ਜਾਨਾ ਬਈ, ਜਾਨਾ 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 ਮੇਰੇ ਲਵੇ ਆਈ, ਤੈਨੂੰ ਮੈਂ ਖਵਾਉਂ ਉਹਦੇ ਬਟਰ ਵੇਖ ਲੈ।
ਬਿਸਕੁਟ ਤੂੰ ਉਹ ਤਾਂ ਕੋਈ ਚੱਕ ਕੇ ਲੈ ਗਿਆ, ਉਹ ਤੂੰ ਨਵੇਂ ਲਿਆ ਕੇ ਵੀ ਘਰੇ ਆਉਣ ਦੀ ਕੋਸ਼ਿਸ਼ ਕੀਤੀ ਤੂੰ।
ਕੱਢੋ ਇਹਨੂੰ ਪਰੇ ਬਾਹਰ ਖੜੇ ਹੋ ਕੇ।
ਤੂੰ ਕਿਹੜੇ ਖਵਾਵੇਂਗਾ ਬਟਰ ਬੇਕ? ਚੱਲ ਉਧਰ, ਰਿਸ਼ਤੇਦਾਰਾਂ ਨਾਲ ਗੱਲ ਕਰ ਲੈਣ ਦੇ ਮੈਨੂੰ ਕੋਈ ਦੋ। ਹੁਣ ਆਪਾਂ ਨੇ ਪੀ ਲਈ ਚਾਹ, ਠੀਕ ਹੈ। ਮੈਂ ਬਹੁਤ ਔਖਾ ਹੋ ਰਿਹਾ, ਠੀਕ ਹੈ।
ਕਿਉਂ ਜੀਜਾ?
ਇੱਕ ਇੱਕ ਮੈਂ ਕਿ ਚਾਹ ਪਕਾਈ, ਕਿਤੇ ਭਾਂਡੇ ਧੋ, ਕਿਤੇ ਕੱਪੜੇ ਧੋ। ਅੱਜ ਤੁਸੀਂ ਥੋੜਾ ਜਿਹਾ ਆਰਾਮ ਮਿਲ ਜੂਗਾ ਮੈਨੂੰ। ਇੱਕ ਜਣੀ ਦਾ ਭਾਂਡੇ ਧੋ ਲਿਓ, ਇੱਕ ਜਣੀ ਪਕਾ ਦੋ ਰੋਟੀ।
ਅੱਜ ਤੁਹਾਡੇ ਹੱਥਾਂ ਦੀ ਖਾਣੀ ਆ ਮੈਂ ਰੋਟੀ।
ਨਾ ਜੀਜਾ, ਸਾਡੇ ਪੇਪਰ ਆ, ਅਸੀਂ ਤਾਂ ਜਾਂਦੇ ਆਂਗੇ।
ਅਸੀਂ ਉਰੇ ਪੂੜੇ ਪਕਾਉਣ ਨਹੀਂ ਆਏ ਤੁਹਾਡੇ।
ਉਹ ਯਾਰ ਐ ਕਮਾਲ ਹੈ, ਮੈਨੂੰ ਤਾਂ ਉਮੀਦ ਨਹੀਂ ਸੀ ਤੇ ਜਿਹੜਾ ਤੁਸੀਂ ਗੱਲਾਂ ਕਰੀ ਜਾਂਦੇ ਹੋਗੇ।
ਆਹੋ, ਅਸੀਂ ਪੇਪਰਾਂ ਦੀ ਤਿਆਰੀ ਕਰਨੀ ਆ, ਸਾਡੇ ਪੇਪਰ ਚੱਲੀ ਜਾਂਦੇ ਆ।
ਚੱਲ ਫਿਰ ਫਿਰ ਮੈਨੂੰ ਹੀ ਚੱਕਣੇ ਪੈਣਗੇ ਭਾਂਡੇ।
ਆਪਾਂ ਤਾਂ ਚੱਲ ਚੱਲ ਭੈਣੇ, ਅਸੀਂ ਤਾਂ ਜਾਨੀ ਆ, ਜੀਜਾ ਦਾ ਕੰਮ ਹੀ ਬਹੁਤ ਕਰਵਾਉਂਦਾ ਸਾਡੇ ਤੋਂ।
ਕੋਈ ਨਾ ਭਾਈ।
ਇੱਕ ਦਿਨ ਤਾਂ ਰਹਿ ਜਾਂਦੀ ਆ, ਤੁਹਾਡਾ ਕੰਮ ਤਾਂ ਮੈਂ ਆਪੀ ਸਕਾਲਾ ਕਹਿੰਦੇ ਆਪੀ ਕਰੀ ਜਾਂਦਾ ਰਹਿੰਦਾ ਕੰਮ ਤਾਂ।
ਨੀ ਭੈਣੇ, ਹਲੇ ਤਾਂ ਅਸੀਂ ਸਿਰਫ ਚਾਹ ਹੀ ਪੀਤੀ ਸੀ, ਚਾਹ ਵਾਲੇ ਭਾਂਡੇ ਵੀ ਸਾਡੇ ਤੋਂ ਮੰਜਾਉਣ ਨੂੰ ਕਹਿੰਦਾ ਵਾ।
ਇਹ ਤਾਂ ਹੀ ਕਰਦਾ ਗਾ ਜਦੋਂ ਕੋਈ ਰਿਸ਼ਤੇਦਾਰ ਆ ਜਾਂਦਾ ਵਾ।
ਚੱਲ ਚੰਗਾ ਭੈਣੇ, ਅਸੀਂ ਤਾਂ ਤੇਰਾ ਪਤਾ ਲੈਣ ਆਏ ਸੀ, ਸਾਡੇ ਤਾਂ ਸਵੇਰੇ ਪੇਪਰ ਆ।
ਚੰਗਾ ਭੈਣ।
ਚੰਗਾ ਭੈਣ, ਚੰਗਾ।
ਲੈ ਫਿਰ ਮੈਂ ਸਬਜ਼ੀ ਸੁਬਜੀ ਲਿਆਵਾਂ, ਆਪਾਂ ਤਾਂ ਰੋਟੀ ਖਾਣੀ ਆ।
ਮਟਰ ਪਨੀਰ ਲਿਆਈ, ਆਉਣਗੇ ਉਹ।
ਅੱਛਾ, ਨਾਲੇ ਕਹਿੰਦੀਆਂ ਅਸੀਂ ਜਾਨੀਆਂ।
ਉਹ ਪੇਪਰ ਦੇਣ ਗਈਆਂ ਨੇ ਉਹ ਆਪਦਾ।
ਅੱਛਾ, ਮਟਰ ਪਨੀਰ ਲਿਆਵਾਂ ਫਿਰ।
ਹਾਂ, ਸ਼ਾਮ ਨੂੰ ਉਰੀ ਆਉਣਗੀਆਂ ਉਹ।
ਅੱਛਾ, ਮੈਂ ਕਹਿੰਦਾ ਮੀਟ ਮੂਟ ਬਣਾ ਲਾਂਦੇ।
ਮੀਟ ਮੂਟ ਨੀ ਉਹ ਖਾਂਦੀਆਂ, ਵੈਸ਼ਨੂੰ ਨੇ।
ਅੱਛਾ, ਮੈਂ ਕਿਹਾ ਚੱਲ ਆਈਆਂ ਨੇ ਹੈਗੀਆਂ, ਉਹਨਾਂ ਦੀ ਇੱਜ਼ਤ ਕਰ ਦਾਂਗੇ। ਚੱਲ ਐਨੇ ਚ ਮਾੜਾ ਮੋਟਾ ਇਹ ਤਾਂ ਕਹਿਣਗੇ ਜੀਜੇ ਨੇ ਸੇਵਾ ਕੀਤੀ ਆ।
ਹਾਂ ਹਾਂ।
ਤੂੰ ਤਾਂ ਹੁਣ ਸੇਵਾ ਕਰਨੀ ਨਹੀਂ, ਕਰਨੀ ਤਾਂ ਮੈਂ ਹੈ।
ਜੀਜੇ ਦਾ ਦੇਖ ਕੇ ਮੈਂ ਚਾਹ ਲਿਆਵਾਂ।
ਨੰਬਰ ਤਾਂ ਮੈਂ ਕੁੱਟੂੰਗਾ ਇਸਕੀ।
ਸ਼ੁਕਰ ਆ, ਵਗ ਗਿਆ। ਹੁਣ ਤਾਂ ਮੈਂ ਚਾਹ ਪੀ ਹੁੰਦੀ ਹੈਗੀ ਜਾ ਕੇ।
ਪੈਸੇ ਭੁੱਲ ਗਏ। ਆ ਕੀ?